ਲਓ ਵੀ ਮਿੱਤਰੋ, ਅੱਜ ਫਿਰ ਤੁਹਾਡੇ ਲਈ ਇੱਕ ਤੋਹਫਾ ਪੀਸ ਲਿਆਂਦਾ ਲੱਭ ਕੇ। ਘੋੜੀ ਦੀ ਚਾਲ ਦੇਖੋ, ਪੌਣੀ ਨੁਕਰੀ ਆ, ਚਾਰੇ ਲੱਤਾਂ ਚਿੱਟੀਆਂ, ਢਿੱਡ ਚਿੱਟਾ, ਮੂੰਹ ਚਿੱਟਾ, ਧੌਣ ਚਿੱਟੀ। ਤੇ ਨਖਰਾ ਦੇਖੋ ਪਹਿਲਾਂ, ਪੱਬਾਂ ਤੇ ਤੁਰਦੀ ਹੈ ਨਾ। ਬਾਕੀ ਜਿਹੜੀ ਮੇਨ ਗੱਲ ਆ, ਜਿਹਦੇ ਕਰਕੇ ਤੁਸੀਂ ਸਾਰੀ ਵੀਡੀਓ ਦੇਖਣੀ ਆ ਮਿੱਤਰੋ, ਰੇਟ ਆ ਜਿਹੜਾ ਲੱਖੋਂ ਥੱਲੇ ਆ। ਘੋੜੀ ਦਾ ਕੱਦ ਵਿੱਡ ਦੇਖੋ, ਬਣਤਰਾਂ ਦੇਖੋ, ਇਹੋ ਜਿਹੀ ਘੋੜੀ ਲੱਖੋਂ ਬਾਹਰ ਨਹੀਂ ਮਿਲਦੀ, ਆਪਾਂ ਲੱਖੋਂ ਥੱਲੇ ਦੇਈ ਜਾਂਦੇ ਹਾਂ। ਤੇ ਅੱਜ ਦੋਸਤੋ, ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣਾ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ ਆ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਤੁਹਾਡੇ ਨਾਲ। ਅੱਜ ਤਰੀਕ ਸੋਲਾਂ ਮਈ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਆ ਤੇ ਇਹ ਵੀਡੀਓ ਲੱਖੋਂ ਥੱਲੇ ਵਾਲੇ ਜਾਨਵਰ ਦੀ ਆ। ਜਿਹੜੇ ਭਰਾਵਾਂ ਨੂੰ ਹੁੰਦਾ ਨਾ ਵੀ ਆਪਾਂ ਲੱਖੋਂ ਥੱਲੇ ਵਾਲਾ ਜਾਨਵਰ ਲੈਣਾ, ਤਾਂ ਮਿੱਤਰੋ ਆਹ ਘੋੜੀ ਦੇਖ ਲਿਓ ਆ ਕੇ, ਰੂਹ ਖੁਸ਼ ਹੋ ਜੂ ਤੁਹਾਡੀ। ਸਵਾਰੀ ਦੀ ਵੀ ਪਾਸ ਆ, ਬਾਲ ਭੌਰੀਆਂ ਦੀ ਸਾਫ਼ ਆ ਤੇ ਰੇਟ ਵੀ ਜਾਇਜ਼ ਆ। ਬਾਕੀ ਹੱਥਾਂ ਪੈਰਾਂ ਦੀ ਸਾਰੇ ਪਾਸਿਓਂ ਪੂਰੀ ਓਕੇ, ਕੋਈ ਕਮੀ ਪੇਸ਼ੀ ਨਹੀਂ ਘੋੜੀ 'ਚ। ਜੇ ਵੀਡੀਓ ਪਸੰਦ ਆਈ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਇਹ ਵੀਡੀਓ ਪਹੁੰਚ ਜੇ। ਤਾਂ ਮਿੱਤਰੋ, ਲਾਲ ਚੰਬੀ ਘੋੜੀ ਆ, ਪੌਣੀ ਨੁਕਰੀ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ, ਕਿਉਂਕਿ ਚਾਰੇ ਲੱਤਾਂ ਦੇ ਨਾਲ ਨਾਲ ਸਾਰਾ ਢਿੱਡ ਚਿੱਟਾ, ਢਿੱਡ ਉਰਲੇ ਪਾਸੇ ਵੀ ਸਾਰਾ ਚਿੱਟਾ, ਪਰਲੇ ਪਾਸੇ ਵੀ, ਮੂੰਹ ਵੀ ਸਾਰਾ ਤਕਰੀਬਨ ਚਿੱਟਾ ਹੋ ਕੇ ਥੱਲਿਓਂ ਵੀ ਸਾਰਾ ਚਿੱਟਾ ਮੂੰਹ। ਹਾਈਟ ਦੀ ਗੱਲ ਕਰੀਏ, ਫੀਤੇ ਵਾਲੀ ਸੱਠ ਇੰਚ ਇਹਦੀ ਹਾਈਟ ਆ ਜੀ। ਬਾਲ ਭੌਰੀਆਂ ਦੀ ਸਾਫ਼ ਆ, ਮੱਥੇ ਸਿੰਗਲ ਭੌਰੀ ਲੱਗੀ ਹੋਈ ਆ, ਅੰਦਰ ਦੀ ਸਾਫ਼ ਆ, ਮੌਕੇ ਤੇ ਘੋੜੀ ਖਾਲੀ ਆ। ਤੁਸੀਂ ਆਪਦਾ ਡਾਕਟਰ ਨਾਲ ਲਿਆ ਸਕਦੇ ਹੋ ਜਾਂ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਕੇ ਆਪਦੀ ਅੰਦਰ ਦੀ ਤਸੱਲੀ ਕਰ ਸਕਦੇ ਆ। ਹੱਥਾਂ ਪੈਰਾਂ 'ਚ ਕੋਈ ਫਾਲਟ ਨਹੀਂ ਤੇ ਸਵਾਰੀ ਸੂਰੀ ਦੀ ਸੋਹਣਾ ਤੁਰਦੀ, ਨਖਰੇ ਨਾਲ ਤੁਰਦੀ। ਤੁਸੀਂ ਦੇਖੋ ਚਾਲ, ਜਦੋਂ ਉੱਧਰੋਂ ਘੋੜੀ ਤੁਰਦੀ ਆ, ਉਹ ਦੇਖੋ ਪੈਰ ਪੂਰ ਕਿੰਨਾ ਸੋਹਣਾ ਦਿੰਦੀ ਹੈ। ਉੱਪਰੋਂ ਲਿਆ ਲਿਆ ਪੈਰ ਸੈੱਟ, ਜਿਵੇਂ ਜਿਵੇਂ ਗਰਮ ਹੋਊ ਘੋੜੀ ਉੱਦਾਂ ਉੱਦਾਂ ਨੇ ਰੇਵ ਜਾਂ ਚਾਲ ਤੇਜ਼ ਹੀ ਵਧੀ ਜਾਣਾ। ਬਾਕੀ ਜਿਹੜੀ ਸਭ ਤੋਂ ਮੇਨ ਗੱਲ ਆ, ਘੋੜੀ ਆ ਸਾਊ ਠੰਡੀ ਆ, ਆਪਣੇ ਬੱਚਿਆਂ 'ਚ ਰੱਖਣ ਵਾਲੀ ਆ। ਕਾਫੀ ਨਵੇਂ ਭਰਾਵਾਂ ਦੀ ਇਹੀ ਮੰਗ ਹੁੰਦੀ ਆ ਬਾਈ ਘੋੜੀ ਅੜਬ ਨਾ ਹੋਵੇ, ਆਪਣੇ ਬੱਚਿਆਂ 'ਚ ਰੱਖਣ ਵਾਲੀ ਹੋਵੇ। ਤਾਂ ਮਿੱਤਰੋ, ਘੋੜੀ ਬੱਚਿਆਂ ਵਾਲੀ ਆ, ਜਿਹੋ ਜਿਹਾ ਸਵਾਰ ਬੈਠਾ ਉਹੀ ਜਿਹੀ ਚਾਲ ਪੈ ਜਾਂਦੀ ਹੈ। ਨਰਮ ਸਵਾਰ ਆ ਤਾਂ ਨਰਮ ਚਾਲ ਚੱਲੂ, ਗਰਮ ਸਵਾਰ ਆ ਤਾਂ ਗਰਮ ਚਾਲ ਚੱਲੂ। ਤਾਂ ਮੈਂ ਆਪਾਂ ਕਹਿ ਦਈਏ ਵੀ ਇੱਕ ਤੋਹਫਾ ਹੀ ਆ ਤੁਹਾਡੇ ਲਈ, ਲੱਖੋਂ ਥੱਲੇ ਇਹੋ ਜਿਹੀ ਘੋੜੀ ਦਾ ਮਿਲਣਾ ਮੁਸ਼ਕਿਲ ਹੀ ਹੁੰਦਾ, ਜਿਹੜੀ ਹੱਥਾਂ ਪੈਰਾਂ ਵੱਲੋਂ ਵੀ ਸਾਫ਼ ਹੋਵੇ, ਬਣਤਰਾਂ ਦੀ ਵੀ ਸੋਹਣੀ ਹੋਵੇ, ਕੰਨ ਕੁੰਨ ਦੀ ਵੀ ਸੁਨੱਖੀ ਹੋਵੇ। ਮੰਨ ਲਓ ਸਾਰੇ ਫੀਚਰ ਹੀ ਆ ਘੋੜੀ 'ਚ। ਰਾਜੀ ਵੀ ਆ, ਵੀ ਜ਼ਿਆਦਾ ਲਿੱਸੀ ਨਹੀਂ, ਹੱਡ ਹੁੱਡ ਨਹੀਂ ਦਿਖਦਾ, ਅਤੇ ਹੱਥਾਂ ਪੈਰਾਂ ਵੱਲੋਂ ਵੀ ਕੋਈ ਨੁਕਸ ਨਹੀਂ। ਜੇ ਇਹਦੇ ਵੀ ਪਸੰਦ ਹੋਈ, ਫੋਨ ਲਾ ਲਿਓ ਨੰਬਰ 'ਤੇ।